ਭਗਵੰਤ ਮਾਨ ਸਰਕਾਰ ਹੁਣ ਅੱਗੇ ਵਧੇਗੀ ਕਿ ਪਿੱਛੇ ਮੁੜੇਗੀ? ਪੱਤਰਕਾਰਾਂ ਤੇ ਪਰਚੇ ਕਰਨ ਵਾਲੇ ਮਾਮਲੇ ਦੇ ਵਿੱਚ ਕਹਾਣੀ ਹੁਣ ਬੜੇ ਅਜੀਬ ਤੇ ਟੇਢੇ ਮੋੜ ਤੇ ਪਹੁੰਚ ਗਈ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਇਹ ਪੂਰੀ ਕਹਾਣੀ ਪੁੱਠੀ ਵੀ ਪੈ ਸਕਦੀ ਹੈ। ਬੀਤੇ ਦਿਨੀ ਇੱਕ ਬਹੁਤ ਵੱਡੀ ਖਬਰ ਆਈ ਕਿ ਕੁਝ ਪੱਤਰਕਾਰਾਂ, ਕੁਝ RTI ਐਕਟਿਵਿਸਟਾਂ ਤੇ ਕੁਝ ਹੋਰ ਵਿਅਕਤੀਆਂ ਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਪਰਚਾ ਦਰਜ ਕੀਤਾ ਹੈ। ਤੇ ਪਰਚਾ ਦਰਜ ਇਸ ਕਰਕੇ ਕੀਤਾ ਗਿਆ ਕਿਉਂਕਿ RTI activist ਮਾਨਕ ਗੋਇਲ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਸੀ, ਜਿਹਦੇ 'ਚ ਉਹਨੇ ਕਿਹਾ ਸੀ ਕਿ ਭਗਵੰਤ ਮਾਨ ਮੁੱਖ ਮੰਤਰੀ ਦਾ ਜਿਹੜਾ ਹੈਲੀਕਾਪਟਰ ਹੈ, ਵੀ ਉਹ ਮੁੱਖ ਮੰਤਰੀ ਜਦੋਂ ਬਾਹਰਲੇ ਦੇਸ਼ ਦੇ ਦੌਰੇ ਤੇ ਗਏ ਨੇ, ਉਦੋਂ ਵੀ ਉੱਡ ਰਿਹਾ ਤੇ ਉਹਨੂੰ ਕੌਣ ਉਡਾ ਰਿਹਾ? ਇਹ ਸਵਾਲ ਉਹਨੇ ਪੁੱਛਿਆ ਤਾਂ ਜਿਹੜੇ ਚੈਨਲਾਂ ਨੇ ਵੀ ਇਹ ਸਵਾਲ ਪੁੱਛ ਲਿਆ, ਉਹਨਾਂ ਸਾਰਿਆਂ ਦੇ ਉੱਪਰ ਇੱਕ ਪਰਚਾ ਦਰਜ ਕੀਤਾ ਗਿਆ, ਜਿਹੜਾ ਪਰਚਾ ਦਰਜ ਕਰਕੇ ਗੁਪਤ ਰੱਖਿਆ ਗਿਆ। ਗੁਪਤ ਕਿਵੇਂ ਰੱਖਿਆ ਗਿਆ? ਪਰਚਾ ਦਰਜ ਕੀਤਾ 12 ਦਸੰਬਰ ਦਾ, ਪਤਾ ਲੱਗਾ ਹੁਣ ਜਾ ਕੇ, ਤੇ ਫਿਰ ਹੁਣ ਅਗਲੇ ਆ ਗਏ ਸਿੱਧੇ ਹੋ ਕੇ। ਉਵੇਂ ਆਏ ਨੇ ਪੱਤਰਕਾਰ ਜਿਵੇਂ ਜਿਹਨੂੰ ਕਹਿੰਦੇ ਨੇ ਸਿੱਧੇ ਮੱਥੇ ਟੱਕਰਨਾ। ਸਰਕਾਰ ਨੂੰ ਇੰਜ ਸੀ ਕਿ ਡਰਨਗੇ ਤੇ ਲੇਲੜੀਆਂ ਕੱਢਣਗੇ, ਆਹੀ ਸੀ। ਹੋਰ ਪਰਚਾ ਦਰਜ ਕਿਉਂ ਕੀਤਾ ਜਾਂਦਾ? ਇਹੋ ਜਿਹੇ ਪਰਚੇ ਅਦਾਲਤਾਂ 'ਚ ਜਾ ਕੇ ਜੱਜ ਦੇ ਸਾਹਮਣੇ ਆਮ ਤੌਰ ਤੇ ਠੁੱਸ ਹੋ ਜਾਂਦੇ ਨੇ, ਕਿਉਂਕਿ ਜੱਜ ਕੋਈ ਇੰਨੇ ਘੱਟ ਸਮਝ ਵਾਲੇ ਨਹੀਂ ਹੁੰਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਇਹ ਪਰਚਾ ਕੀਤਾ ਕਿਉਂ ਗਿਆ। ਹੁਣ ਇਹ ਕਹਾਣੀ ਟੇਢੇ ਮੋੜ ਤੇ ਕਿਵੇਂ ਪਹੁੰਚ ਗਈ ਹੈ ਤੇ ਸਰਕਾਰ ਨੂੰ ਪੁੱਠੀ ਕਿਵੇਂ ਪੈ ਸਕਦੀ ਹੈ? ਦੇਖੋ, ਸਰਕਾਰ ਨੇ ਗੁਪਤ ਪਰਚਾ ਕੀਤਾ ਸੀ, ਲੁਕੋ ਕੇ ਰੱਖਿਆ ਸੀ, ਅਗਲਿਆਂ ਨੂੰ ਪਤਾ ਲੱਗ ਗਿਆ, ਰੌਲਾ ਪੈ ਗਿਆ, ਸਾਰੀਆਂ ਵਿਰੋਧੀ ਪਾਰਟੀਆਂ ਪੱਤਰਕਾਰਾਂ ਦੇ ਪੱਖ 'ਚ ਆ ਗਈਆਂ। ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ 'ਚ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਇਨਕਲਾਬੀਆਂ ਦੀਆਂ, ਬੇਰੁਜ਼ਗਾਰਾਂ ਦੀਆਂ, ਸਾਰੀਆਂ ਪੱਤਰਕਾਰਾਂ ਦੇ ਪੱਖ 'ਚ ਆ ਗਈਆਂ। ਅੱਗੇ ਕੀ ਹੋਇਆ? ਉਹਨਾਂ ਨੂੰ ਐ ਲੱਗਦਾ ਸੀ ਡਰ ਜਾਣਗੇ, ਦਬ ਜਾਣਗੇ। ਉਲਟ ਹੋ ਗਿਆ ਕੰਮ। ਹੋ ਇਹ ਗਿਆ, ਪਹਿਲਾਂ ਮਿੰਟੂ ਗੁਰੂਸਰੀਆ ਸਾਹਮਣੇ ਆਏ। ਉਹ ਕਹਿੰਦੇ ਮੇਰੇ ਤੇ 8 ਸਾਲ ਦੀ ਉਮਰ 'ਚ ਪਰਚਾ ਹੋ ਗਿਆ ਸੀ ਤੇ ਮੈਂ ਜੇਲ੍ਹ ਜਾ ਆਇਆ ਸੀ, 8 ਸਾਲ ਦਾ ਸੀ ਮੈਂ। ਉਹ ਕਹਿੰਦੇ ਇਹੋ ਜਿਹੇ ਇਦੂੰ ਕਿਤੇ ਵੱਡੇ, ਇਹ ਤਾਂ ਪਰਚੀ ਵੀ ਨਹੀਂ ਹੈਗੀ, ਇਦੂੰ ਕਿਤੇ ਵੱਡੇ ਦਰਜਨਾਂ ਪਰਚੇ ਝੱਲੇ ਨੇ। ਆਪਾਂ ਜਾਣਦੇ ਹਾਂ ਮਿੰਟੂ ਗੁਰੂਸਰੀਆ ਦੀ ਜ਼ਿੰਦਗੀ ਬਾਰੇ, ਫਿਲਮਾਂ ਬਣੀਆਂ ਉਹਨਾਂ ਤੇ, ਸੱਚ ਆ ਬਈ ਇਹ।
ਮਨਿੰਦਰ ਸਾਹਮਣੇ ਆਇਆ। ਮਨਿੰਦਰ ਸਿੱਧੂ ਕਹਿੰਦਾ, ਕਿਹਨੂੰ ਡਰਾਉਣ ਲੱਗੇ ਹੋ? ਇਹ ਕੋਈ ਪਰਚਾ ਨਹੀਂਗਾ, ਚੱਜ ਨਾਲ ਪਰਚਾ ਕੱਟੋ। ਨਹੀਂ ਡਰਦੇ, ਜ਼ਮਾਨਤ ਵੀ ਨਹੀਂ ਲੈਣੀ, ਜਿੱਥੇ ਫੜਨਾ ਫੜ ਲਓ। ਦੂਜੇ ਪੱਤਰਕਾਰ RTI activist ਮਾਨਕ ਗੋਇਲ, ਸਾਰਿਆਂ ਨੇ ਸਿੱਧੇ ਮੱਥੇ ਟੱਕਰਨ ਦਾ ਗੱਲ ਕੀਤੀ ਹੈ। ਔਰ ਸੱਚਮੁੱਚ ਇਹ ਜਿਹੜੀ FIR ਹੈ, ਜਿਹੜਾ ਪਰਚਾ, ਇਹਦੇ ਤੇ ਵੱਡੇ ਵਕੀਲਾਂ ਦੇ ਵੀ ਬਿਆਨ ਆਏ ਨੇ। ਚੰਡੀਗੜ੍ਹ ਹਾਈ ਕੋਰਟ ਦੇ ਵਕੀਲ ਔਰ ਵੱਖ-ਵੱਖ ਸੈਸ਼ਨ ਕੋਰਟਾਂ ਦੇ ਵਕੀਲ ਇਹਦੇ ਤੇ ਬੋਲੇ ਨੇ ਵੀ ਇਹ ਪਰਚਾ ਬਣਦਾ ਕਿਹੜੇ ਹਿਸਾਬ ਨਾਲ ਹੈ। ਗੱਲ ਤਾਂ ਇੱਥੋਂ ਤੱਕ ਆ ਗਈ ਹੈ ਵੀ ਪਰਚਾ ਕਰਨ ਵਾਲਿਆਂ ਤੇ ਪਰਚਾ ਕਿਉਂ ਨਾ ਕੀਤਾ ਜਾਏ। ਅਸਲ 'ਚ ਕੀਤਾ ਕੀ? ਕੀਤਾ ਤਾਂ ਅਗਲਿਆਂ ਨੇ ਇੱਕ ਸਵਾਲ ਸੀ ਨਾ ਵੀ ਇਹ ਜਿਹੜਾ ਜਹਾਜ਼ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਹੈਲੀਕਾਪਟਰ ਉੱਡਿਆ ਹੈ, ਇਹ ਉਡਾਇਆ ਕਿਹਨੇ ਹੈ? RTI ਰਾਹੀਂ ਤੁਸੀਂ ਜਾਣਕਾਰੀ ਦੇ ਨਹੀਂ ਰਹੇ। ਅਗਲਿਆਂ ਨੇ ਸੋਸ਼ਲ ਮੀਡੀਆ ਤੇ ਪੁੱਛ ਲਿਆ, ਤਾਂ ਫਿਰ ਹਾਈ ਕੋਰਟ ਦੇ ਵਕੀਲਾਂ ਤੱਕ ਨੇ ਕਹਿਤਾ ਵੀ ਇਹ ਪਰਚਾ ਬਿਲਕੁਲ ਨਹੀਂ ਬਣਦਾ ਸੀ, ਗੈਰ ਕਾਨੂੰਨੀ ਗਲਤ ਪਰਚਾ ਕੀਤਾ। ਪੰਜਾਬ ਦੀਆਂ ਵੱਡੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਮਣੇ ਆਏ ਨੇ ਤੇ ਉਹਨਾਂ ਨੇ ਸਾਫ਼ ਕਹਿਤਾ ਕਿ ਪੱਤਰਕਾਰਾਂ ਨੂੰ ਹੱਥ ਲਾ ਕੇ ਦਿਖਾਓ, ਫਿਰ ਤੁਹਾਨੂੰ ਦੇਖਾਂਗੇ। ਉਧਰ ਜਿਨ੍ਹਾਂ ਤੇ ਕੇਸ ਪਿਆ, ਉਹਨਾਂ ਨੇ ਸ਼ਰੇਆਮ ਕਿੰਨੀਆਂ ਵੀਡੀਓ ਪਾਤੀਆਂ ਨੇ। ਉਹ ਕਹਿੰਦੇ ਨੇ ਕਿ ਭਾਈ ਨਾ ਕੋਈ ਜ਼ਮਾਨਤ ਕਰਾਵਾਂਗੇ, ਨਾ ਕਿਤੇ ਭੱਜਾਂਗੇ ਤੇ ਨਾ ਲੁਕਾਂਗੇ। ਮਿੰਟੂ ਗੁਰੂਸਰੀਆ ਕਹਿੰਦਾ ਲੋਕੇਸ਼ਨ ਪਾ ਦਿੰਨਾ ਜਿੱਥੇ ਜਿੱਥੇ ਹੈਗਾ। ਮਿੰਟੂ ਗੁਰੂਸਰੀਆ ਕਹਿੰਦਾ ਜਦੋਂ ਮਰਜ਼ੀ ਫੜ ਲਓ, ਕੋਈ ਦਿੱਕਤ ਨਹੀਂ। ਹੁਣ ਭਗਵੰਤ ਮਾਨ ਸਰਕਾਰ ਕੀ ਕਰੇਗੀ? ਦੇਖੋ, ਰਾਈ ਦਾ ਪਹਾੜ ਬਣਾਇਆ ਪਹਿਲਾਂ ਸਰਕਾਰ ਨੇ, ਤੇ ਮੈਨੂੰ ਲੱਗਦਾ ਕਿ ਇਹ ਪਹਾੜ ਨੂੰ ਹੁਣ ਪੱਧਰ ਵੀ ਕਰਨਾ ਸਰਕਾਰ ਨੂੰ ਪੈ ਸਕਦਾ, ਕਿਉਂਕਿ ਪੰਜਾਬ ਦੀ ਤਸਵੀਰ ਵੱਖਰੀ ਹੈ ਤੇ ਉੱਤੇ ਸਿਰ ਦੇ ਚੋਣਾਂ ਆ ਗਈਆਂ, 2027 ਆ ਗਿਆ ਨੇੜੇ। ਮੈਨੂੰ ਲੱਗਦਾ ਭਗਵੰਤ ਮਾਨ ਸਰਕਾਰ ਕੋਲ ਵਾਹਵਾ ਸਿਆਣੇ ਬੰਦੇ ਹੈਗੇ ਆ, ਪਰ ਆਹ ਪਤਾ ਨਹੀਂ ਕਿਹੜੇ ਸਿਰੇ ਦੇ, ਜਿਹਨੂੰ ਕਹਿੰਦੇ ਜਿਹਦੇ ਸਿਰ 'ਚ ਦਿਮਾਗ ਨਾਂ ਦੀ ਚੀਜ਼ ਹੀ ਨਹੀਂ ਹੋਣੀ, ਆਹ ਪਰਚਾ ਤਾਂ ਉਹਦੀ ਸਲਾਹ ਤੇ ਕੀਤਾ ਗਿਆ ਲੱਗਦਾ। ਕਿਉਂਕਿ ਜਿਹੜਾ ਬੰਦਾ ਇੰਨੀ ਅਕਲ ਨਹੀਂ ਰੱਖਦਾ ਕਿ ਨਿੱਕੀ ਜਿਹੀ ਗੱਲ ਤੇ ਰਾਈ ਦਾ ਪਹਾੜ ਬਣਾ ਕੇ ਤੇ ਅਸੀਂ ਆਪਣੀ ਹੀ ਬਦਨਾਮੀ ਕਰਾਵਾਂਗੇ, ਲੋਕਾਂ 'ਚ ਆਪਣਾ ਹੀ ਗ੍ਰਾਫ ਥੱਲੇ ਸੁੱਟਾਂਗੇ, ਉਹ ਬੰਦੇ ਨੂੰ ਕਿੰਨੀ ਕੁ ਅਕਲ ਹੋ ਸਕਦੀ ਹੈ? ਭਗਵੰਤ ਮਾਨ ਦੇ ਉੱਪਰ ਇਹ ਜਿਹੜਾ ਸਵਾਲ ਖੜ੍ਹਾ ਕੀਤਾ ਜਾਂ ਉਹਨਾਂ ਦੇ ਹੈਲੀਕਾਪਟਰ ਤੇ ਖੜ੍ਹਾ ਕੀਤਾ, ਇਹੋ ਜਿਹੇ 3600 ਸਵਾਲ ਦੂਜੀਆਂ ਸਰਕਾਰਾਂ ਵੇਲੇ ਖੜ੍ਹੇ ਕੀਤੇ ਜਾਂਦੇ ਰਹੇ, ਕਿਸੇ ਨੇ ਪਰਚੇ ਨਹੀਂ ਕੀਤੇ। ਚੰਨੀ ਮੁੱਖ ਮੰਤਰੀ ਰਿਹਾ, ਚੰਨੀ ਦੇ ਹੈਲੀਕਾਪਟਰ ਉਡਾਉਣ ਦੇ ਉੱਪਰ ਬੜੇ ਸਵਾਲ ਖੜ੍ਹੇ ਕੀਤੇ ਗਏ।
ਇਹ ਭਗਵੰਤ ਮਾਨ ਸਾਹਿਬ ਹੋਰੀ ਤਾਂ ਕੋਈ ਹੱਦ ਬੰਨਾ ਹੀ ਨਹੀਂ ਨਾ ਰੱਖਦੇ ਜਦੋਂ ਇਹ ਬੋਲਦੇ ਆ। ਹੈਂ, ਜਦੋਂ ਭਗਵੰਤ ਮਾਨ ਕਮੇਡੀਅਨ ਹੁੰਦੇ ਸੀ, ਉਹਨਾਂ ਦੀਆਂ ਕਮੇਡੀ ਕੈਸਟਾਂ, ਉਹਨਾਂ ਦੇ ਮੈਂ ਚੇਲਿਆਂ ਚਾਟਿਆਂ ਨੂੰ ਕਹਾਂਗਾ, ਉਹਨਾਂ ਦੀਆਂ ਕਮੇਡੀ ਕੈਸਟਾਂ ਸੁਣ ਲਓ ਸ਼ੇਰੋ, ਉਦੋਂ ਵੀ ਉਹ ਸਰਕਾਰਾਂ ਤੇ ਰੱਜ ਕੇ ਤਵੇ ਲਾਉਂਦੇ ਰਹੇ ਨੇ। ਹਾਂ, ਤੁਸੀਂ ਮਾਰੋ ਤੇ ਪੋਲੇ, ਜੇ ਕੋਈ ਹੋਰ ਮਾਰੇ ਤੇ ਠੋਲੇ। ਹੱਦ ਆ ਯਾਰ ਤੁਹਾਡੇ ਵਾਲੀ। ਬਲਤੇਜ ਪੰਨੂ ਸਾਹਿਬ, ਤੁਸੀਂ ਸੁੱਖ ਨਾਲ ਵਾਹਵਾ ਬੁਲਾਰੇ ਬਣੇ ਹੋ। ਪਿਛਲੀਆਂ ਸਰਕਾਰਾਂ ਵੇਲੇ ਤਾਂ ਤੁਸੀਂ ਸਰਕਾਰਾਂ ਦੀਆਂ ਕਮੀਆਂ ਹੀ ਕੱਢੀ ਗਏ, ਕਮੀਆਂ ਹੀ ਕੱਢੀ ਗਏ। ਐਤਕੀ ਵਾਲੀ ਸਰਕਾਰ ਤੇ ਤੁਹਾਨੂੰ ਸਵਾਲ ਵੀ ਹੁੰਦਾ ਤੇ ਬਹੁਤ ਹੀ ਜ਼ਿਆਦਾ ਤਕਲੀਫ ਹੋ ਜਾਂਦੀ ਹੈ ਕਿ ਅੰਦਰ ਦੀ ਜਿਹੜੀ ਅੰਦਰੂਨੀ ਡੈਮੋਕ੍ਰੇਸੀ ਹੈ ਤੁਹਾਡੇ ਅੰਦਰ, ਜਮਾਂ ਹੀ ਖਤਮ ਕਰ ਲਈ। ਤੁਹਾਡੇ ਤੇ ਦੋਸ਼ ਲੱਗੇ ਸੀ ਪੰਨੂ ਸਾਹਿਬ ਪਿਛਲੀਆਂ ਸਰਕਾਰਾਂ ਵੇਲੇ, ਅਸੀਂ ਵੀ ਤੁਹਾਡੇ ਹੱਕ ਦੇ ਵਿੱਚ ਲਿਖਿਆ ਵੀ ਸੀ, ਬੋਲਿਆ ਵੀ ਸੀ। ਕਮਾਲ ਹੋ ਗਈ, ਜਮਹੂਰੀ ਨਿਯਮਾਂ ਦੀਆਂ ਤਾਂ ਤੁਸੀਂ ਬਿਲਕੁਲ ਹੀ ਤਹਿਸ ਨਹਿਸ ਹੀ ਮਾਰਤਾ ਨਾ। ਮੈਂ ਪੜ੍ਹ ਰਿਹਾ ਸੀ ਸੋਸ਼ਲ ਮੀਡੀਆ ਤੇ, ਇੱਕ ਸੀਨੀਅਰ ਆਗੂ ਹੈ ਪਵੇਲ ਕੁੱਸਾ, ਉਹਨੇ ਲਿਖ ਕੇ ਪਾਇਆ, ਉਹ ਕਹਿੰਦਾ ਵੀ ਇਹਨਾਂ ਦੇ ਮਨੀਸ਼ ਸਿਸੋਦੀਆ ਜਿਹੜਾ ਕਹਿੰਦੇ ਨੇ ਨਾ, ਸਾਮ ਦਾਮ ਦੰਡ ਭੇਦ ਸਭ ਕੁਝ ਕਰੇਂਗੇ, ਪਰ ਕੱਲੇ ਹਵਾਈ ਜਹਾਜ਼ ਦੇ ਗੇੜਿਆਂ ਤੇ ਸਵਾਲ ਨਹੀਂ ਕਰਨ ਦੇਣਾ। ਬੱਲੇ ਵੀ ਬੱਲੇ। ਭਗਵੰਤ ਮਾਨ ਸਾਹਿਬ, ਉਹ ਤਾਂ ਦੂਜਿਆਂ ਦੇ ਹੈਲੀਕਾਪਟਰ ਵੀ ਗਿਣਨ ਔਰ ਦੂਜਿਆਂ ਦੇ ਨਾਲ ਤੁਰਦੀਆਂ ਜਿਹੜੀਆਂ ਗੱਡੀਆਂ, ਗਨਮੈਨ, ਉਹ ਵੀ ਉਹ ਗਿਣਦੇ ਰਹੇ ਤੇ ਇਹ ਵੀ ਕਹਿੰਦੇ ਰਹੇ ਵੀ ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਵੀ ਚਲਾ ਹੋਤਾ ਹੈ। ਇਹ ਵੀ ਕਹਿੰਦੇ ਰਹੇ ਵੀ ਸੁਖਬੀਰ ਹੋਰੀ ਬਿਨਾਂ ਸਿਕਿਉਰਿਟੀ ਚੋਂ ਲੋਕਾਂ 'ਚ ਆ ਕੇ ਵਿਖਾਉਣ ਤੇ ਹੋਰ ਵੀ ਬੜਾ ਕੁਝ। ਸੁਖਬੀਰ ਬਾਦਲ ਨੂੰ ਮੰਦਬੁੱਧੀ ਬੱਚਾ ਭਗਵੰਤ ਮਾਨ ਕਹਿੰਦਾ ਰਿਹਾ। ਯਾਰ, ਤੁਹਾਨੂੰ ਗੱਲਾਂ ਕਰਨੀਆਂ ਹੀ ਆਉਂਦੀਆਂ ਨੇ, ਸੁਣਨਾ ਕੁਝ ਨਹੀਂ ਆਉਂਦਾ। ਯਾਰ, ਸੁਣਨਾ ਵੀ ਸਿੱਖ ਲਓ, ਹੱਥ ਜੁੜੇ ਆ। ਸਰਕਾਰ 'ਚ ਤਾਂ ਆ ਗਏ, ਪਰ ਸਰਕਾਰ ਨੇ ਸੁਣਨਾ ਵੀ ਹੁੰਦਾ। ਤੁਸੀਂ ਰਾਜਾਸ਼ਾਹੀ ਦੇ ਜ਼ਮਾਨੇ 'ਚ ਸਰਕਾਰ ਨਹੀਂ ਬਣਾਈ। ਸਰਕਾਰਾਂ ਨੂੰ ਸਵਾਲ ਹੁੰਦੇ ਨੇ, ਪਬਲਿਕ ਵੀ ਕਰਦੀ ਆ, ਬੁੱਧੀਜੀਵੀ ਵੀ ਕਰਦੇ ਨੇ, ਪੱਤਰਕਾਰ ਵੀ ਕਰਦੇ ਨੇ। ਸਭ ਤੋਂ ਵੱਧ ਤਕਲੀਫ ਧਰਨਿਆਂ ਤੋਂ, ਮੁਜ਼ਾਹਰਿਆਂ ਤੋਂ ਤੇ ਸਵਾਲਾਂ ਤੋਂ ਅਸੀਂ ਤੁਹਾਡੀ ਸਰਕਾਰ 'ਚ ਵੇਖੀ ਆ। ਹੱਦ ਹੋ ਗਈ ਯਾਰ, ਸਵਾਲ ਤੁਹਾਨੂੰ ਸੁਣਨੇ ਹੀ ਨਹੀਂ ਆਉਂਦੇ। ਐਦਾਂ ਜਿਵੇਂ ਮਾਲਵਿੰਦਰ ਮਾਲੀ ਤੇ ਪਹਿਲਾਂ ਪਰਚਾ ਕੱਟਿਆ ਸੀ, ਫ੍ਰੀਲਾਂਸ ਪੱਤਰਕਾਰ ਬੁੱਧੀਜੀਵੀ, ਉੱਦਾਂ ਪਹਿਲਾਂ ਪਰਚੇ ਨਹੀਂ ਕਦੇ ਹੋਏ। ਜਿੱਦਾਂ ਹੁਣ ਤੁਸੀਂ ਪੱਤਰਕਾਰਾਂ ਤੇ, ਆਰਟੀਆਈ ਐਕਟਿਵਿਸਟਾਂ ਤੇ ਤੇ ਇਨਫਲੂਐਂਸਰਾਂ ਤੇ ਪਰਚੇ ਕਰਤੇ, ਐਦਾਂ ਵੀ ਨਹੀਂ ਹੋਏ। ਕਿਸਾਨ ਅੰਦੋਲਨ ਦੇ ਵਿੱਚ ਧੂੰਆਂ ਕੱਢੀ ਰੱਖਿਆ ਫ੍ਰੀਲਾਂਸਰਾਂ ਤੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੇ ਮੋਦੀ ਸਰਕਾਰ ਦਾ, ਉਹਨਾਂ ਦੇ ਧਿਆਨ 'ਚ ਸੀ ਸਾਰੇ ਉਹ, ਪਰ ਐਦਾਂ ਤਾਂ ਉਹਨਾਂ ਨੇ ਵੀ ਨਹੀਂ ਕੀਤਾ ਸੀ।
ਬਲਤੇਜ ਪੰਨੂ ਸਾਹਿਬ, ਯਾਰ ਕਿੰਨੇ ਸਿਆਣੇ ਹੋ ਤੁਸੀਂ, ਉਹ ਕਿਹੜੇ ਰਾਹ ਤੁਰ ਪਏ ਤੁਸੀਂ? ਉਹ ਕੋਈ ਜਮਹੂਰੀਅਤ ਦਾ ਖਿਆਲ ਤਾਂ ਰੱਖ ਲਓ। ਉਹ ਤੁਸੀਂ ਇੰਨੀ ਸਪੇਸ ਵੀ ਨਹੀਂ ਦੇਣੀ ਚਾਹੁੰਦੇ ਵੀ ਜਹਾਜ਼ ਦੇ ਗੇੜੇ ਦੇ ਉੱਪਰ ਸਵਾਲ ਪੁੱਛਿਆ ਜਾ ਸਕੇ। ਉਹ ਨਹੀਂ ਲਾਇਆ ਹੋਣਾ, ਗਲਤ ਦੱਸ ਦਿਓ ਤੁਸੀਂ, ਦੱਸਤਾ ਤੁਸੀਂ, ਫਿਰ ਕੀ ਹੋ ਗਿਆ? ਅੱਛਾ, ਤੁਸੀਂ ਕੀ ਸਮਝਦੇ ਹੋ ਜਿੰਨਾ ਕੁਝ ਤੁਸੀਂ ਬੋਲਦੇ ਹੋ ਸਾਰਾ ਕੁਝ ਸਹੀ ਆ? ਜਿੰਨਾ ਕੁਝ ਤੁਹਾਡੀ ਪਾਰਟੀ ਦੇ ਬਾਕੀ ਲੀਡਰ ਦੂਜਿਆਂ ਬਾਰੇ ਬੋਲਦੇ ਨੇ ਉਹ ਸਾਰਾ ਕੁਝ ਸਹੀ ਆ? ਤੁਹਾਨੂੰ ਕਿਵੇਂ ਫੋਬੀਆ ਹੋ ਗਿਆ ਵੀ ਬਸ ਅਸੀਂ ਸਾਰਾ ਕੁਝ ਮਿਣ ਤੋਲ ਕੇ ਸਹੀ ਬੋਲਦੇ ਹਾਂ ਦੂਜੀਆਂ ਪਾਰਟੀਆਂ ਬਾਰੇ, ਦੂਜੇ ਲੀਡਰਾਂ ਬਾਰੇ, ਦੂਜੇ ਮਨੁੱਖਾਂ ਬਾਰੇ? ਇਹ ਫੋਬੀਆ ਇਸ ਕਰਕੇ ਹੋ ਗਿਆ ਨਾ ਵੀ ਹੁਣ ਸਰਕਾਰ ਤੁਹਾਡੀ ਆ ਗਈ। ਦੇਖੋ, ਇਹ ਫੋਬੀਆ ਚੰਗਾ ਨਹੀਂਗਾ, ਇਹ ਸਮਾਜ ਲਈ, ਇਹ ਇਨਸਾਨੀਅਤ ਲਈ ਚੰਗਾ ਨਹੀਂਗਾ। ਤੁਸੀਂ ਤਾਂ ਸਾਡੇ ਨਾਲੋਂ ਕਿਤੇ ਤੇਜ਼ ਤਰਾਰ ਤੇ ਸਿਆਣੇ ਹੋ, ਸੀਨੀਅਰ ਵੀ ਹੋ। ਬੇਨਤੀ ਆ, ਚੈੱਕ ਕਰੋ ਕਿਉਂ ਇੰਜ ਕਰ ਰਹੇ ਹੋ। ਇਹਨੇ ਤੁਹਾਨੂੰ ਮਾਰਨਾ। ਤੁਹਾਡੀਆਂ ਇਹਨਾਂ ਗਲਤੀਆਂ ਕਾਰਨ ਜਿੰਨਾ ਫਾਇਦਾ ਤੁਹਾਡੇ ਸਿਆਸੀ ਵਿਰੋਧੀਆਂ ਨੂੰ ਹੋ ਰਿਹਾ, ਓਨਾ ਉਹਨਾਂ ਦੀਆਂ ਕੋਸ਼ਿਸ਼ਾਂ ਨਾਲ ਉਹਨਾਂ ਨੂੰ ਨਹੀਂ ਹੋ ਰਿਹਾ। ਤੁਹਾਡੇ ਵਿਰੋਧੀ ਆਪਣੇ ਕੰਮਾਂ ਨਾਲ, ਆਪਣੀਆਂ ਗਤੀਵਿਧੀਆਂ ਨਾਲ ਲੋਕਾਂ 'ਚ ਓਨੇ ਉੱਚੇ ਨਹੀਂ ਹੋ ਰਹੇ ਜਿੰਨਾ ਤੁਹਾਡੀਆਂ ਇਹਨਾਂ ਬੇਵਕੂਫੀ ਭਰੀਆਂ ਗਲਤੀਆਂ ਨਾਲ ਉਹ ਵਿਰੋਧੀਆਂ ਲੋਕਾਂ 'ਚ ਉੱਚੇ ਹੋ ਰਹੇ ਨੇ ਤੁਹਾਡੇ ਵਿਰੋਧੀ। ਹੱਦ ਹੋ ਗਈ ਮੈਂ ਕਹਿੰਦਾ। ਉਹ ਮਾੜਾ ਮੋਟਾ ਤਾਂ ਇੰਨਾ ਕੁ ਖਿਆਲ ਰੱਖ ਲਓ ਵੀ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਸਵਾਲ ਕਰਨ ਦੀ ਆਜ਼ਾਦੀ ਉਹ ਦਿੰਦੇ ਸੀ, ਜਿਹਨੂੰ ਤੁਸੀਂ ਕਹਿੰਦੇ ਆ ਗੁਲਾਮੀ ਸੀ ਉਹ। ਉਸ ਵਕਤ ਦੇ ਅਖਬਾਰ ਚੱਕੋ, ਇੱਕ ਹੱਦ ਤੱਕ ਸਵਾਲ ਕਰਨ ਦੀ ਆਜ਼ਾਦੀ, ਇੱਕ ਹੱਦ ਤੱਕ ਕਿੰਤੂ ਪਰੰਤੂ ਕਰਨ ਦੀ ਸਰਕਾਰ ਤੇ ਆਜ਼ਾਦੀ ਗੁਲਾਮੀ ਦੇ ਵਿੱਚ ਵੀ ਅੰਗਰੇਜ਼ ਦੇ ਰੱਖਦੇ ਸੀ, ਕਿਉਂਕਿ ਉਹ ਜਮਹੂਰੀਅਤ ਪਸੰਦ ਹੈਗੇ ਨੇ। ਭਾਵੇਂ ਉਹਨਾਂ ਨੇ ਦੁਨੀਆ 'ਚ ਜਿਹੜਾ ਬਸਤੀਵਾਦੀ ਰਾਜ ਸਥਾਪਿਤ ਕੀਤਾ ਹੀ ਹੋਇਆ ਸੀ, ਪਰ ਉਹਨਾਂ ਦੇ ਵਿੱਚ ਫਿਰ ਵੀ ਕੋਈ ਮਿਆਰ ਸੀਗੇ। ਹੱਦ ਹੋ ਗਈ। ਉਹ ਕਹਿੰਦੇ ਨੇ ਨਾ, ਅੰਨਿਆਂ ਦੇ ਪੈਰ ਥੱਲੇ ਬਟੇਰਾ ਆ ਗਿਆ ਤੇ ਉਹਨੂੰ ਐਂ ਹੀ ਕਿਉਂ ਲੱਗਣ ਲੱਗ ਪਿਆ ਵੀ ਸਦਾ ਹੀ ਨਿਸ਼ਾਨੇ ਵਿੰਨੇ ਜਾਇਆ ਕਰਨਗੇ। ਉਹ ਭਾਈ, ਕਦੇ ਸੁਖਬੀਰ ਬਾਦਲ ਸਾਹਿਬ ਹੋਰਾਂ ਨੂੰ ਵੀ ਐਂ ਹੀ ਚਾਅ ਹੁੰਦਾ ਸੀ 25 ਸਾਲ ਰਾਜ ਕਰਾਂਗੇ, ਕਦੇ ਦੂਜਿਆਂ ਸਾਰਿਆਂ ਨੂੰ ਵੀ ਹੁੰਦਾ ਸੀ, ਪਰ ਗਲਤੀਆਂ ਹੋਈਆਂ, ਪਬਲਿਕ ਨੇ ਚੱਕ ਕੇ ਪਾਸੇ ਕਰਤੇ। ਤੁਹਾਨੂੰ ਲਿਆਂਦਾ ਉਹਨਾਂ ਗੱਲਾਂ ਕਰਕੇ ਜਿਹੜੀਆਂ ਤੁਸੀਂ ਪੂਰੀਆਂ ਨਹੀਂ ਕੀਤੀਆਂ। ਤੁਹਾਡੇ ਆਉਣ 'ਚ ਤਿੰਨ ਗੱਲਾਂ ਦਾ ਰੋਲ ਸਭ ਤੋਂ ਵੱਡਾ ਸੀ ਜੋ ਤੁਸੀਂ ਕੀਤੀਆਂ ਨਹੀਂ। ਇੱਕ, ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ 5 ਮਿੰਟ 'ਚ MSP, ਇਹ ਬਿਆਨ ਦਵਾਇਆ ਗਿਆ, ਵੱਡੀ ਗਿਣਤੀ ਕਿਸਾਨਾਂ ਦੇ ਦਿਮਾਗ ਤੇ ਅਸਰ ਕਰ ਗਿਆ।
ਦੂਜਾ, ਹਰ ਮਹੀਨੇ ਹਰ ਇੱਕ ਔਰਤ ਨੂੰ 1000 ਰੁਪਈਆ ਮਹੀਨਾ। ਜਿਨ੍ਹਾਂ ਦੇ ਘਰੇ ਦੋ ਤਿੰਨ ਔਰਤਾਂ ਤਾਂ ਸਾਰਿਆਂ ਘਰੇ ਹੁੰਦੀਆਂ ਨੇ, ਸਾਰਿਆਂ ਨੂੰ ਐਂ ਲੱਗਾ ਯਾਰ ਰਸੋਈ ਖਰਚਾ ਤਾਂ ਫ੍ਰੀ ਹੋ ਜਾਣਾ, 3000 ਦੇ ਕਰੀਬ ਹੀ ਹੁੰਦਾ, ਤਾਂ ਤਿੰਨ ਕੁ ਔਰਤਾਂ ਤਾਂ ਸਾਰਿਆਂ ਘਰੇ, ਇੱਕ ਦਾਦੀ, ਇੱਕ ਨੂੰਹ, ਇੱਕ ਪੋਤੀ। ਤੇ ਪਰ ਉਹ ਤੁਸੀਂ ਨਹੀਂ ਕੀਤਾ। ਤੀਜਾ ਤੁਹਾਡਾ ਸੀ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਜਿਹੜੇ ਮੁੰਡੇ ਕੁੜੀਆਂ ਵਿਦੇਸ਼ ਜਾਂਦੇ ਨੇ ਉਹਨਾਂ ਨੂੰ ਜਾਣਾ ਨਹੀਂ ਪਏਗਾ, ਜਿਹੜੇ ਗਏ ਨੇ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਮੁੱਕਰਦੇ ਹੋ ਤਾਂ ਬਿਆਨ ਕੱਢ ਕੇ ਵਿਖਾ ਸਕਦੇ ਆ, ਪਏ ਨੇ ਅਜੇ। ਜ਼ਮਾਨਾ ਹੁਣ ਮੀਡੀਆ ਤੇ ਸੋਸ਼ਲ ਮੀਡੀਆ ਦਾ। ਪਹਿਲਾਂ ਵਾਲੇ ਲੀਡਰ ਤਾਂ ਬਹੁਤ ਕੁਝ ਕਹਿ ਕੇ ਮੁੱਕਰ ਜਾਂਦੇ ਸੀ ਕਿਉਂਕਿ ਲੋਕਾਂ ਕੋਲ ਸਬੂਤ ਨਹੀਂ ਸੀ ਹੁੰਦਾ। ਤਿੰਨ ਗੱਲਾਂ ਨੇ ਤੁਹਾਨੂੰ ਜਿਤਾਇਆ ਸੀ। ਸੱਚੀ ਗੱਲ ਆ, 50% ਤੋਂ ਵੱਧ ਔਰਤਾਂ ਨੇ, ਔਰਤਾਂ ਦੀ ਵੱਡੀ ਗਿਣਤੀ ਵੋਟ 1000 ਰੁਪਈਆ ਮਹੀਨਾ ਨੂੰ ਪਈ, ਕਿਸਾਨਾਂ ਦੀ ਪਈ, ਬੇਰੁਜ਼ਗਾਰਾਂ ਦੀ ਪਈ, ਮਜ਼ਦੂਰਾਂ ਨੂੰ ਤੁਸੀਂ ਉਹ ਗੱਲਾਂ ਕੀਤੀਆਂ ਜਿਨ੍ਹਾਂ ਨੇ ਮਜ਼ਦੂਰਾਂ ਦੇ ਅੰਦਰ ਇੱਕ ਵੱਡੀ ਆਸ ਜਗਾਈ। ਇੱਕ ਵੀ ਤੁਸੀਂ ਉਹਨਾਂ ਚੋਂ ਪੂਰੀ ਨਹੀਂ ਕੀਤੀ ਜਿਹੜੀਆਂ ਉਹ ਗੱਲਾਂ, ਇੱਕ ਵੀ ਨਾ। 5 ਮਿੰਟ 'ਚ ਸਾਰੀਆਂ ਫਸਲਾਂ ਤੇ MSP, ਨਾ ਔਰਤਾਂ ਨੂੰ 1000 ਰੁਪਈਆ, ਨਾ ਬੇਰੁਜ਼ਗਾਰੀ ਤੇ ਕੋਈ ਇਹੋ ਜਿਹੀ ਨੀਤੀ ਤੁਸੀਂ ਲੈ ਕੇ ਆਏ ਕਿ ਜਿਹਦੇ ਨਾਲ ਪੰਜਾਬ ਦੇ ਲਗਭਗ 75 ਤੋਂ 80 ਲੱਖ ਦੇ ਕਰੀਬ ਜਿਹੜੇ ਬੇਰੁਜ਼ਗਾਰੀ ਵਾਲੀ ਹਾਲਤ 'ਚ ਬੈਠੇ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਨਾ ਹੀ ਵਿਦੇਸ਼ਾਂ 'ਚੋਂ ਵਾਪਸ ਲਿਆਉਣ ਵਾਲੀ ਕੋਈ ਨੀਤੀ ਤੁਸੀਂ ਬਣਾਈ। ਤਾਂ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ, ਬਸ ਇੰਨੀ ਗੱਲ ਆ ਬਈ ਇੰਨੀ ਜ਼ਿਆਦਾ ਤੁਸੀਂ ਆਪਣੇ ਬਾਰੇ ਗਲਤ ਅਸੈਸਮੈਂਟ ਨਾ ਲਾਓ ਵੀ ਅਗਲੀ ਵਾਰ ਵੀ ਤੁਸੀਂ ਪੱਕੇ ਹੀ ਹੋ ਤੇ ਅਗਲੀ ਵਾਰ ਤੱਕ 27 ਤੱਕ ਫਿਰ ਤੁਸੀਂ ਬੁਕਿੰਗ 'ਚ ਹੀ ਹੋ। ਥੱਲੇ ਉਤਰੋ, ਇਹ ਨਾ ਦੱਸਿਓ ਲੋਕਾਂ 'ਚ ਵੀ ਅਸੀਂ ਕਿਹੜੀ ਪਾਰਟੀ ਦੇ ਆ। ਪਿੰਡਾਂ ਦੀਆਂ ਸੱਥਾਂ 'ਚ ਜਾਓ, ਲੋਕਾਂ ਤੋਂ ਪੁੱਛੋ, ਸੁਣ ਕੇ ਹੈਰਾਨ ਰਹਿ ਜਾਓਗੇ ਕਿ ਲੋਕ ਬੋਲੀ ਕੀ ਜਾਂਦੇ ਨੇ। ਗੱਲ ਇਹ ਆ ਵੀ ਜਿਹੜੇ ਤੁਸੀਂ ਇਹ ਪਰਚੇ ਦਰਜ ਕੀਤੇ ਆ, ਅਗਲਿਆਂ ਨੇ ਕਹਿਤਾ ਵੀ ਨਾ ਅਸੀਂ ਜ਼ਮਾਨਤ ਲੈਣੀ ਹੈ, ਨਾ ਅਸੀਂ ਪਿੱਛੇ ਹਟਾਂਗੇ। ਚੰਡੀਗੜ੍ਹ 4 ਤਰੀਕ ਦੇ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ, ਉਹਦੇ ਵਿੱਚ ਵੱਡੀ ਗਿਣਤੀ ਲੋਕ ਵੀ ਜਾਣਗੇ। ਤੁਸੀਂ ਜੇ ਧੱਕੇ ਨਾਲ ਰੋਕੋਗੇ, ਇਹੀ ਤਾਂ ਚਾਹੁੰਦੀਆਂ ਤੁਹਾਡੀਆਂ ਵਿਰੋਧੀ ਪਾਰਟੀਆਂ ਵੀ ਤੁਸੀਂ ਧੱਕੇ ਨਾਲ ਰੋਕੋ, ਆਹੀ ਤਾਂ ਚਾਹੁੰਦੇ ਆ ਸਾਰੇ, ਤੇ ਤੁਸੀਂ ਐਵੇਂ ਕਰੋਗੇ, ਕਰੋਗੇ ਤੁਸੀਂ, ਨਹੀਂ ਤਾਂ ਆ ਰਾਈ ਦਾ ਪਹਾੜ ਬਣਾਉਣ ਦੀ ਲੋੜ ਨਹੀਂ ਸੀ ਪੈਣੀ, ਤੁਸੀਂ ਬਣਾ ਤਾ। ਤੇ ਹੁਣ ਹੁਣ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਤ ਬਣਨੀ ਹੈ ਤੁਹਾਡੀ। ਇਹ ਜਿਹੜੀ ਇੱਕ ਗਲਤੀ ਹੈ ਨਾ, ਆਮ ਆਦਮੀ ਪਾਰਟੀ ਵਾਲੇ ਭਰਾਓ ਤੇ ਭੈਣੋ, ਇਹ ਜਿਹੜੀ ਇੱਕ ਗਲਤੀ ਆ, ਇਹਨੇ ਤੁਹਾਡੀ ਜ਼ਿਆਦਾ ਨਹੀਂ ਤਾਂ 8 ਤੋਂ 10% ਵੋਟ ਤੋੜਨੀ ਹੈ, ਕਿਉਂਕਿ ਤੁਸੀਂ ਉਹਨਾਂ ਪੱਤਰਕਾਰਾਂ ਤੇ ਪਰਚੇ ਦਰਜ ਕਰ ਲਏ ਹੈ ਜਿਨ੍ਹਾਂ ਨੂੰ ਪੰਜਾਬ ਦੀ ਵਾਹਵਾ ਗਿਣਤੀ ਜਨਤਾ ਇਹ ਕਹਿੰਦੀ ਹੈ ਵੀ ਯਾਰ ਇਹ ਲੋਕਾਂ ਦੀ ਗੱਲ ਕਰਦੇ ਆ। ਮਿੰਟੂ ਗੁਰੂਸਰੀਆ, ਮਨਿੰਦਰ ਸਿੱਧੂ, ਮਾਨਕ ਗੋਇਲ ਤੇ ਹੋਰ। ਦੇਖੋ, ਅਸੀਂ ਨਹੀਂ ਤੁਹਾਨੂੰ ਸਲਾਹ ਦੇ ਸਕਦੇ ਵੀ ਤੁਸੀਂ ਕੀ ਸੋਚੋ ਤੇ ਕੀ ਕਰੋ। ਮਨੀਸ਼ ਸਿਸੋਦੀਆ ਸਾਹਿਬ ਨੇ ਤੁਹਾਨੂੰ ਕਹਿਤਾ ਹੋਇਆ ਵੀ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ, ਝਗੜਾ, ਆਪਾਂ ਸਾਰਾ ਕੁਝ ਕਰਨਾ। ਪਰ ਮਨੀਸ਼ ਸਿਸੋਦੀਆ ਸਾਹਿਬ ਪੰਜਾਬ 'ਚ ਨਹੀਂ ਜੰਮੇ, ਨਹੀਂ ਪਲੇ। ਉਹ ਬਾਹਲੇ ਸਿਆਣੇ ਹੋਣਗੇ ਦਿੱਲੀ ਦਿੱਲੀ, ਇੱਥੇ ਨਹੀਂ ਉਹਨਾਂ ਦੀ ਚੱਲਣੀ। ਇੱਥੇ ਆ ਕੇ ਮੁਗਲਾਂ ਦੇ ਵੱਡੇ ਵੱਡੇ ਨੀਤੀਕਾਰ ਫੇਲ ਹੋ ਗਏ ਸੀ, ਅੰਗਰੇਜ਼ਾਂ ਦੇ ਲਾਰਡ ਮਾਊਂਟਬੈਟਨ ਹੋਰੀ ਇੱਥੇ ਆ ਕੇ ਫੇਲ ਹੋ ਗਏ ਸੀ। ਇੱਥੇ ਪੰਜਾਬ 'ਚ ਪ੍ਰੋਫੈਸਰ ਮੋਹਨ ਸਿੰਘ ਨੇ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਸਭ ਤੋਂ ਵਧੀਆ ਕੀਤੀ ਹੋਈ ਹੈ। ਪਿਆਰ ਨਾਲ ਇਹ ਕਰਨ ਗੁਲਾਮੀ, ਤੈਂ ਨਾ ਮੰਨਣ ਕਿਸੇ ਦੀ, ਡਾਂਗਾਂ ਮੋਢੇ ਤੇ ਉਲਾਰਦੀ। ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਦੇ ਸਿਰਮੌਰ ਕਵੀ ਨੇ। ਉਹਨਾਂ ਨੇ ਜਿਹੜਾ ਪੰਜਾਬੀਆਂ ਦੀ ਇਹ ਪੇਸ਼ਕਾਰੀ ਕੀਤੀ ਹੈ, ਮੈਨੂੰ ਲੱਗਦਾ ਹੈ ਮਨੀਸ਼ ਸਿਸੋਦੀਆ ਸਾਹਿਬ ਨੂੰ ਉਹ ਕਵਿਤਾ ਵੀ ਪੜ੍ਹਾ ਦਿਓ, ਇਹ ਵੀ ਦੱਸ ਦਿਓ ਕਿ ਪ੍ਰੋਫੈਸਰ ਮੋਹਨ ਸਿੰਘ ਕਿੰਨੇ ਡੂੰਘੇ ਵਿਸ਼ਲੇਸ਼ਕ ਤੇ ਕਵੀ ਸੀਗੇ। ਸ਼ਾਇਦ ਕੁਝ ਸਮਝ ਆ ਜੇ। ਬਾਕੀ ਸੱਤਾ ਦਾ ਨਸ਼ਾ ਇੰਨਾ ਭੈੜਾ ਹੁੰਦਾ ਹੈ, ਇਹ ਕੁਝ ਸਮਝ ਨਹੀਂ ਆਉਣ ਦਿੰਦਾ। ਜਿਹਨੂੰ ਵੀ ਚੜ੍ਹਦਾ ਹੈ, ਚਿੱਟੇ ਨਾਲੋਂ ਵੀ ਭੈੜਾ। ਇਹ ਤਾਂ ਐਂ ਵੇਖਣ ਲਾ ਦਿੰਦਾ, ਦੱਬ ਦਿਆਂਗੇ, ਤੁੰਨ ਦਿਆਂਗੇ, ਕੱਢ ਦਿਆਂਗੇ ਵੱਟ, ਹੁਣ ਇਹਨੂੰ ਚੱਕ ਲਓ, ਹੁਣ ਇਹਨੂੰ ਚੁੱਪ ਕਰਾਓ, ਐਦਾਂ ਐਦਾਂ ਕਰਾਉਂਦਾ ਏ। ਇਹ ਥੋੜ੍ਹੇ ਆ ਜਿਹੜੇ ਇਹਦੇ ਨਸ਼ੇ ਤੋਂ ਬਚ ਸਕੇ।